ਵੀਡੀਓ ਹੈ ਮੇਰੀ ਬਾਰਿਸ਼ ਵਾਸਤੇ, ਮੀਂਹ ਵਾਸਤੇ। ਛੋਟੇ ਹੁੰਦੇ ਕਹਿੰਦੇ ਹੁੰਦੇ ਸੀ, "ਰੱਬਾ ਰੱਬਾ ਮੀਂਹ ਬਰਸਾ ਤੇ ਸਾਡੀ ਕੋਠੀ ਦਾਣੇ ਪਾ।" ਤੇ ਮੈਂ ਤਾਂ ਨਹੀਂ ਦੇਖਿਆ, ਪਰ ਉਸ ਟਾਈਮ ਕਹਿੰਦੇ ਗੁੱਡੀਆਂ ਫੂਕਦੇ ਹੁੰਦੇ ਸੀ। ਜੇ ਮੀਂਹ ਨਾ ਪਵੇ ਕਈ ਦਿਨ ਸਾਉਣ ਦੇ ਮਹੀਨੇ 'ਚ, ਤਾਂ ਗੁੱਡੀਆਂ ਫੂਕ ਕੇ ਮੀਂਹ ਆਉਂਦਾ ਸੀਗਾ। ਅੱਜ ਕੱਲ੍ਹ ਲੋਕ ਏਸੀਆਂ ਵਿੱਚ ਬੈਠਣ ਜੋਗੇ ਹੋ ਗਏ, ਕਾਰਾਂ 'ਚ ਵੀ ਏਸੀ, ਘਰ 'ਚ ਵੀ ਏਸੀ। 20 ਸਾਲ ਪਹਿਲਾਂ ਮੋਟਰ 'ਤੇ ਮੈਂ ਜਾਂਦਾ ਹੁੰਦਾ ਸੀਗਾ, ਝੋਨਾ ਲੱਗਦਾ ਹੁੰਦਾ ਸੀ ਅਤੇ ਨਜ਼ਾਰੇ ਨਾਲ ਨੀਂਦ ਆਉਂਦੀ ਸੀ। ਸਾਡੇ ਮੋਟਰ 'ਤੇ ਕਈ ਦਰੱਖਤ ਖੜ੍ਹੇ ਹੁੰਦੇ ਸੀਗੇ, ਦੋ ਮੋਟਰਾਂ ਹੁੰਦੀਆਂ ਸੀ, ਇੱਕ ਤਾਈ ਦੀ, ਇੱਕ ਮੇਰੀ। ਜਦ ਉੱਥੇ ਦੁਪਹਿਰੇ ਆਰਾਮ ਕਰਦੇ ਸੀ, ਇੰਨੀ ਵਧੀਆ ਹਵਾ ਚੱਲਦੀ ਸੀ, ਉਹ ਏਸੀ ਨੂੰ ਵੀ ਫੇਲ ਕਰਦੀ ਸੀਗੀ। ਅੱਜ ਕੱਲ੍ਹ ਲੋਕਾਂ ਨੇ ਏਸੀ ਲਵਾ ਲਏ, ਕਮਰਿਆਂ 'ਚ ਤਾਂ ਠੰਡ ਹੋ ਜਾਂਦੀ ਆ, ਬਾਹਰ ਜਿਹੜੇ ਏਸੀ ਉੱਪਰ ਚੱਲਦੀ ਹੁੰਦੀ ਹੈ, ਉਹ ਗਰਮਾਹਟ ਕਰੀ ਜਾਂਦੇ ਆ ਅਤੇ ਇਹੀ ਕਾਰਨ ਆ ਵੀ ਹਰ ਸਾਲ ਗਰਮੀ ਵੱਧਦੀ ਜਾ ਰਹੀ ਹੈ। ਏਸੀਆਂ ਦਾ ਪ੍ਰਯੋਗ ਵੀਰੋ ਘੱਟ ਕਰੋ, ਇਹ ਆਪਣੇ ਸਰੀਰ ਨੂੰ ਵੀ ਰੋਗ ਲਾਉਂਦਾ। ਜੇ ਆਪਾਂ ਨੂੰ ਪਸੀਨਾ ਨਹੀਂ ਆਊਗਾ ਤਾਂ ਆਪਣਾ ਗੰਦਾ ਚਰਬੀ 'ਚੋਂ ਜੋ ਵੀ ਹੈ ਉਹ ਕਿਵੇਂ ਨਿਕਲੂਗਾ? ਪਸੀਨਾ ਆਉਣਾ ਜ਼ਰੂਰੀ ਹੈ, ਏਸੀ ਜ਼ਰੂਰੀ ਨਹੀਂ, ਜੇ ਉਮਰ ਲੰਬੀ ਕਰਨੀ ਹੈ ਤਾਂ। ਵੀਰੋ, ਅੱਜ ਕੱਲ੍ਹ ਆਰਟੀਫਿਸ਼ਲ ਦਰੱਖਤ ਆ ਗਏ ਜਿਹੜੇ, ਬੂਟੇ ਬਾਟੇ, ਉਹ ਆਕਸੀਜਨ ਵੀ ਨਹੀਂ ਦਿੰਦੇ ਅਤੇ ਬਸ ਸ਼ੋਅ ਵਾਲੇ ਹੁੰਦੇ ਆ। ਜਿਹੜੇ ਪੁਰਾਣੇ ਬੂਟੇ ਹੁੰਦੇ ਸੀ, ਉਹ ਹੁੰਦੇ ਸੀ ਕਿੱਕਰ, ਟਾਹਲੀ, ਤੂਤੀਆਂ, ਅਮਰੂਦ, ਜਾਮਣਾਂ, ਅੰਬ, ਬਰੋਟੇ ਅਤੇ ਨਿੰਮ, ਵਧੀਆ ਵਧੀਆ ਦਰੱਖਤ ਹੁੰਦੇ ਸੀਗੇ, ਜਿਨ੍ਹਾਂ ਨਾਲ ਬਿਮਾਰੀਆਂ ਵੀ ਕਈ ਹਟਦੀਆਂ ਸੀਗੀਆਂ। ਜੇ ਲੋਕ ਹਜੇ ਵੀ ਨਾ ਸਮਝੇ ਅਤੇ ਇਹੀ ਹਾਲ ਰਿਹਾ, ਹਰ ਸਾਲ ਗਰਮੀ ਵੱਧਦੀ ਰਹਿੰਦੀ ਆ। ਜੇ ਇਹੀ ਹਾਲ ਰਿਹਾ ਤਾਂ ਇੱਕ ਦਿਨ ਬਾਰਿਸ਼ ਆਉਣੋਂ ਵੀ ਬੰਦ ਹੋ ਜਾਣੀ ਆ ਅਤੇ ਕਿਤਾਬਾਂ 'ਚ ਆਇਆ ਕਰੂਗਾ ਵੀ ਮੀਂਹ ਪੈਂਦਾ ਹੁੰਦਾ ਸੀ, ਪਾਣੀ ਆਉਂਦਾ ਹੁੰਦਾ ਸੀ। ਬਹੁਤ ਬੁਰੇ ਹਾਲ ਹੋ ਜਾਣੇ ਆ ਵੀਰੋ। ਦਰੱਖਤ ਵੱਧ ਤੋਂ ਵੱਧ ਲਾਓ ਆਪਣੇ ਪੰਜਾਬ 'ਚ ਅਤੇ ਆਕਸੀਜਨ ਵੱਧ ਤੋਂ ਵੱਧ ਬਣਾਓ ਅਤੇ ਏਸੀਆਂ ਦਾ ਘੱਟ ਖਰਚਾ ਕਰੋ ਤਾਂ ਜੋ ਗਰਮੀ ਘੱਟ ਲੱਗੇ। ਧੰਨਵਾਦ ਵੀਡੀਓ ਦੇਖਣ ਲਈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪੰਜਾਬੀ ਵੀਰੋ, ਆਪਣੇ ਇਸ ਬਦਕਿਸਮਤ ਭਰਾ ਨੂੰ ਕਿਰਪਾ ਕਰਕੇ ਲਾਈਕ, ਸ਼ੇਅਰ, ਕਮੈਂਟ, ਸਬਸਕ੍ਰਾਈਬ ਜ਼ਰੂਰ ਕਰਿਓ, ਕਿਉਂਕਿ ਇੱਕ ਚੈਨਲ ਮੈਂ ਪਹਿਲਾਂ ਮਿਹਨਤ ਕਰਕੇ YouTube ਬਣਾਇਆ ਸੀਗਾ, ਇੱਕ ਸਾਲ ਲੱਗ ਗਿਆ ਸੀਗਾ, ਬਹੁਤ ਮਿਹਨਤ ਕੀਤੀ ਅਤੇ ਐਂਡ 'ਤੇ ਆ ਕੇ ਮੇਰੇ ਤੋਂ ਬਟਨ ਦੱਬਿਆ ਗਿਆ, ਡਿਲੀਟ ਹੋ ਗਿਆ। ਅਤੇ ਉਹਦੇ ਬਾਅਦ ਫਿਰ ਮੈਂ ਦੂਸਰਾ ਚੈਨਲ ਸਟਾਰਟ ਕੀਤਾ ਤਾਂ ਉਹ ਕਿਸੇ ਨੂੰ ਚੁੱਭਣ ਲੱਗ ਗਈ ਇੱਕ ਦੋ ਵੀਡੀਓ, ਅਤੇ ਉਹ ਮੈਂ ਕਿਸੇ ਨੂੰ ਫੜਾਇਆ ਤਾਂ ਉਹਨਾਂ ਨੇ ਡਿਲੀਟ ਕਰਤਾ। ਉਹੀ ਹੈ, ਮੇਰੇ ਨਾਲ ਇੱਦਾਂ ਹੀ ਹੁੰਦਾ ਆਇਆ, ਜਿਵੇਂ ਸੱਪ ਸੀੜ੍ਹੀ ਦੀ ਖੇਡ ਨਹੀਂ ਹੁੰਦੀ ਗੀ ਨਾ, 90 'ਤੇ ਪਹੁੰਚ ਕੇ ਬੰਦਾ ਥੱਲੇ ਜ਼ੀਰੋ 'ਤੇ ਆ ਜਾਂਦਾ, 99 'ਤੇ ਪਹੁੰਚ ਕੇ ਜ਼ੀਰੋ 'ਤੇ ਆ ਜਾਂਦਾ, ਡੰਗ ਮਾਰਦਾ ਸੱਪ, ਫਿਰ 99 'ਤੇ ਪਹੁੰਚ ਕੇ ਫਿਰ ਜ਼ੀਰੋ 'ਤੇ ਆ ਜਾਂਦਾ। ਉਹ ਹਾਲਾਤ ਮੇਰੇ ਨੇ, ਸਿਖਰ 'ਤੇ ਪਹੁੰਚ ਕੇ ਮੈਂ ਥੱਲੇ ਗਿਰ ਜਾਂਦਾ। ਅਤੇ ਜਦੋਂ ਮੈਂ ਖੇਤਾਂ 'ਚ ਵੀ ਜਾਂਦਾ ਸੀਗਾ ਨਾ, ਅਤੇ ਕੋਈ ਕੰਮ ਕਰਦਾ ਸੀ, ਵਧੀਆ ਢੰਗ ਨਾਲ ਕਰਦਾ ਸੀ, ਪਰ ਫਿਰ ਵੀ ਉਹ ਕਿਸੇ ਨਾ ਕਿਸੇ ਕਾਰਨ ਜ਼ੀਰੋ 'ਤੇ ਆ ਜਾਂਦਾ ਸੀਗਾ।
ਪਹਿਲਾਂ ਸਾਰੇ ਜੱਟ ਝੋਨੇ ਦੇ ਟਾਈਮ ਇੱਕ ਮੋਟਰ 'ਤੇ ਇਕੱਠੇ ਹੋ ਕੇ ਰੋਟੀ ਖਾਂਦੇ ਸੀਗੇ, ਜਿੱਥੇ ਠੰਡੀ ਠੰਡੀ ਛਾਂ ਹੋਵੇ, ਮੋਟਰ ਦਾ ਪਾਣੀ ਹੋਵੇ, ਨਜ਼ਾਰੇਦਾਰ ਹਵਾ ਹੋਵੇ, ਉੱਥੇ ਰੋਟੀ ਖਾਣ ਦੇ ਨਜ਼ਾਰੇ ਹੀ ਕੁਛ ਹੋਰ ਹੁੰਦੇ ਸੀ। ਏਸੀਆਂ ਨੂੰ ਫੇਲ ਕਰਦੇ ਹੁੰਦੇ ਸੀ। ਵੀਰੋ, ਮੈਂ ਤੀਜੀ ਵਾਰ ਆਪਣਾ ਚੈਨਲ ਸਟਾਰਟ ਕਰ ਰਿਹਾ। ਕਿਰਪਾ ਕਰਕੇ ਆਪਦੇ ਇਸ ਪੰਜਾਬੀ ਭਰਾ ਦੀ ਲਾਈਕ, ਸ਼ੇਅਰ, ਕਮੈਂਟ, ਸਬਸਕ੍ਰਾਈਬ ਕਰਕੇ ਮਦਦ ਕਰੋ। ਮੈਂ ਪੰਜਾਬ ਤੇ ਪੰਜਾਬੀਆਂ ਨੂੰ ਬਹੁਤ ਪਿਆਰ ਕਰਦਾ ਦਿਲੋਂ ਅਤੇ ਪੰਜਾਬ ਮੇਰੇ ਰਗ ਰਗ 'ਚ ਵਸਿਆ ਪਿਆ। ਮੈਂ ਪੰਜਾਬ ਛੱਡ ਕੇ ਬਾਹਰ ਵੀ ਨਹੀਂ ਜਾਣਾ ਕਿਸੇ ਦੇਸ਼ 'ਚ, ਨਾ ਬੱਚਿਆਂ ਨੂੰ ਭੇਜਣਾ। ਅਤੇ ਪੰਜਾਬ ਦੇ ਬਾਹਰਲੇ ਲੋਕ ਜਿਹੜੇ ਪੰਜਾਬ ਆ ਕੇ ਕੰਮ ਕਰ ਰਹੇ ਨੇ, ਆਪਣੇ ਸਿੱਖ ਬਾਹਰ ਜਾ ਰਹੇ ਨੇ, ਉਹਨਾਂ ਨੂੰ ਕੰਮ ਨਹੀਂ ਮਿਲਦਾ ਇੱਥੇ। ਇਹ ਮੈਨੂੰ ਬਹੁਤ ਘਟੀਆ ਗੱਲ ਲੱਗਦੀ ਆ ਅਤੇ ਕਿਰਪਾ ਕਰਕੇ ਸਰਕਾਰਾਂ ਨੂੰ ਬੇਨਤੀ ਹੈ ਕਿ ਬਾਹਰ ਜਾਣ ਤੋਂ ਰੋਕੋ। ਭਗਵੰਤ ਮਾਨ ਨੇ ਕਿਹਾ ਤਾਂ ਸੀਗਾ, ਪਰ ਹਜੇ ਤੱਕ ਪੂਰਾ ਨਹੀਂ ਕੀਤਾ ਵਾਅਦਾ। ਪੰਜਾਬੀਆਂ ਨੂੰ ਘੱਟ ਫਾਇਦਾ ਪੰਜਾਬ 'ਚ ਇੰਡਸਟਰੀ ਦਾ, ਪ੍ਰਵਾਸੀਆਂ ਨੂੰ ਵੱਧ ਫਾਇਦਾ। ਬਹੁਤ ਪੈਸਾ ਕਮਾ ਰਹੇ ਨੇ ਪ੍ਰਵਾਸੀ ਇਸ ਟਾਈਮ। ਅਤੇ ਵੀਡੀਓ ਪਸੰਦ ਆਈ ਤਾਂ ਲਾਈਕ, ਸ਼ੇਅਰ, ਕਮੈਂਟ, ਸਬਸਕ੍ਰਾਈਬ ਜ਼ਰੂਰ ਕਰਿਓ। ਧੰਨਵਾਦ।